ਸੰਗਤ ਜੀ, 9 ਪ੍ਰੋ ਪੰਜਾਬ ਦੇ ਨਾਲ ਜੁੜੇ ਜੋ ਤੇ ਅੱਜ ਅਸੀਂ ਤੁਹਾਨੂੰ ਇੱਕ ਐਸੇ ਗੁਰੂ ਘਰ ਦੇ ਵਜ਼ੀਰ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਨੇ ਆਪਣਾ ਆਸ਼ੀਆਨਾ ਜਿਹੜਾ ਹੈ ਖੜਾ ਕਰਨ ਦੇ ਵਾਸਤੇ ਬਹੁਤ ਹੀ ਜੱਦੋ-ਜਹਿਦ ਕੀਤੀ ਹੈ, ਮਿਹਨਤ ਕਰ ਰਹੇ ਨੇ ਤੇ ਬੈਂਕ ਤੋਂ ਲੋਨ ਵੀ ਲੈ ਚੁੱਕੇ ਨੇ ਤੇ ਵਿਆਜੂ ਪੈਸਾ ਜਿਹੜਾ ਹੈ ਉਹ ਵੀ ਲੈ ਕੇ ਤੇ ਕਹਿ ਲਓ ਕਿ ਕਰਜ਼ਾਈ ਹੋ ਚੁੱਕੇ ਨੇ, ਪਰ ਫਿਰ ਵੀ ਉਹਨਾਂ ਦਾ ਜਿਹੜਾ ਆਸ਼ੀਆਨਾ ਹੈ ਉਹ ਅੱਧ ਵਿਚਕਾਰ ਲਟਕਿਆ ਹੋਇਆ ਹੈ, ਪੂਰਾ ਕੰਪਲੀਟ ਨਹੀਂ ਹੋਇਆ। ਫਰਸ਼ ਰਹਿੰਦਾ ਹੈ ਅੱਧਾ, ਜਿਹੜਾ ਉਹਨਾਂ ਦਾ ਆਸ਼ੀਆਨਾ ਜਿਹੜਾ ਹੈ ਉਹਨੂੰ ਪਲਸਤਰ ਹੋਣ ਵਾਲਾ ਰਹਿੰਦਾ ਹੈ।
ਦਰਵਾਜ਼ਾ।
ਕੀ ਕਾਰਨ ਨੇ? ਹੋਰ ਵੀ ਕਈ ਉਹਨਾਂ ਦੇ ਜਿਹੜੇ ਕੰਮ ਨੇ ਰੁਕੇ ਹੋਏ ਨੇ। ਕੀ ਕਾਰਨ ਆ ਕਿ ਜਿਹੜਾ ਉਹਨਾਂ ਦਾ ਆਸ਼ੀਆਨਾ ਜਿਹੜਾ ਇੱਕ ਗੁਰੂ ਘਰ ਦੇ ਵਜ਼ੀਰ ਦਾ ਜਿਹੜਾ ਆਸ਼ੀਆਨਾ ਹੈ ਉਹ ਅੱਧ ਵਿਚਕਾਰ ਲਟਕਿਆ ਹੋਇਆ ਹੈ? ਉਹਨਾਂ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਤੇ ਚਲੋ ਅੱਜ ਤੁਹਾਡੀ ਵੀ ਗੱਲਬਾਤ ਕਰਾਉਂਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਕੀ ਨਾਂ ਕੀ ਜੀ? ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ।
ਤੇ ਭਾਈ ਠਾਕੁਰ ਸਿੰਘ ਜੀ।
ਭਾਈ ਠਾਕੁਰ ਸਿੰਘ ਜੀ, ਸਭ ਗੱਲ ਕਰਾਂਗੇ ਕਿ ਤੁਹਾਡਾ ਆਸ਼ੀਆਨਾ ਦੇਖ ਰਹੇ ਹਾਂ, ਗੁਰੂ ਘਰ ਦੇ ਤੁਸੀਂ ਵਜ਼ੀਰ ਹੋ, ਅੱਧ ਵਿਚਕਾਰ ਲਟਕਿਆ ਹੋਇਆ ਹੈ, ਅੱਧਾ ਕੰਮ ਹੋ ਗਿਆ, ਪਲਸਤਰ ਵੀ ਹੋਏ ਨੇ ਤੇ ਦਰਵਾਜ਼ੇ ਵੀ ਜਿਹੜੇ ਲੱਗਣ ਰਹਿਣੇ ਨੇ।
ਹਾਂਜੀ। ਹਾਂਜੀ। ਹਾਂਜੀ।
ਕੀ ਕਾਰਨ ਬਣਿਆ ਕਿ ਜਿਹੜਾ ਅੱਧ ਵਿਚਕਾਰ ਜਿਹੜਾ ਇਹ ਕੰਮ ਹੈ ਰੁਕਿਆ ਪਿਆ ਹੈ?
ਉਹ ਇਸ ਤਰ੍ਹਾਂ ਜੀ ਕਿ ਪਲਾਟ ਜਿਹੜਾ ਆਪਾਂ ਲਿਆ ਸੀ, ਆਪਾਂ ਆਪ ਲਿਆ ਸੀ।
ਜੀ।
ਤੇ ਪਲਾਟ ਤੇ ਆਪਾਂ 9.5 ਲੱਖ ਰੁਪਇਆ ਲੋਨ ਕੀਤਾ ਬੈਂਕ ਨੇ।
ਜੀ।
ਤੇ ਬੈਂਕ ਨੇ ਆਪਾਂ ਨੂੰ ਅੱਧਾ ਲੋਨ ਦਿੱਤਾ, 4,32,000 ਰੁਪਇਆ ਆਪਣੇ ਲਿਆਇਆ। ਤੇ ਬਾਅਦ ਦੇ ਵਿੱਚ ਉਹਨਾਂ ਕਹਿੰਦੇ ਵੀ ਸਾਨੂੰ ਸੋਧ ਕਰਾ ਕੇ ਦਿਓ, ਰਜਿਸਟਰੀ ਦੀ ਸੋਧ ਹੋਣ ਵਾਲੀ ਆ, ਖਸਰਾ ਨੰਬਰ ਨਹੀਂ ਪਿਆ ਪਲਾਟ ਨੰਬਰ ਦਾ।
ਜੀ।
ਅਸੀਂ ਕਾਫੀ ਕੋਸ਼ਿਸ਼ ਕਰਕੇ ਤਹਿਸੀਲਦਾਰ ਕੋਲ ਦੁਬਾਰਾ ਆਪਣੇ ਨੂੰ ਜਿਹੜੇ ਆਪਣੇ ਮਾਲਕ ਆ ਇਹਨਾਂ ਦੇ ਪਲਾਟ ਦੇ, ਉਹਨਾਂ ਨੂੰ ਸੱਦਿਆ, ਨੰਬਰਦਾਰ ਨੂੰ ਸੱਦਿਆ, ਗਵਾਹ ਨੂੰ ਸੱਦਿਆ, ਦੁਬਾਰਾ ਸਾਰੀ ਫੋਟੋਆਂ ਲੱਥੀਆਂ ਉੱਥੇ ਦੁਬਾਰਾ ਅੰਦਰ ਤਹਿਸੀਲਦਾਰ ਦੇ, ਤੇ ਘਰਦਿਆਂ ਦੇ ਨਾਂ ਤੇ ਟਰਾਂਸਫਰ ਕਰਾਈ ਰਜਿਸਟਰੀ, ਇਹ ਖਸਰਾ ਨੰਬਰ ਪਵਾ ਕੇ ਬੈਂਕ ਨੂੰ ਦਿੱਤਾ, ਪਰ ਬੈਂਕ ਨੇ ਫੇਰ ਵੀ ਉਹਨੂੰ ਸਿਲੈਕਟ ਨਹੀਂ ਕੀਤਾ ਤੇ ਆਪਾਂ ਨੂੰ ਪੈਸਾ ਨਹੀਂ ਕੋਈ ਦਿੱਤਾ।
ਜੀ।
ਤੇ ਇਹਨੇ ਮੈਂ ਕਿਹਾ ਕਿ ਚੱਲ ਬੈਂਕ ਪੈਸਾ ਦੇ ਦੂਗਾ, ਤੇ ਮੈਂ ਆਪਣੇ ਵਿਆਜੀ ਪੈਸੇ ਚੁੱਕ ਕੇ ਵੀ ਲਾ ਤੇ ਕਿ ਚੱਲ ਬੈਂਕ ਪੈਸੇ ਦੇਊਗਾ ਤੇ ਉਹਨਾਂ ਨੂੰ ਦੇ ਦਾਂ, ਕੰਮ ਨਾ ਰੁਕੇ।
ਜੀ।
ਪਰ ਬੈਂਕ ਨੇ ਪੈਸੇ ਦਿੱਤੇ ਨਹੀਂ, ਤੇ ਉਹਦੇ ਵਿੱਚ ਇਹ ਆ ਵੀ ਉਹ ਜਿਹੜੇ ਵਿਆਜੀ ਪੈਸੇ ਸੀ ਉਹ ਵੀ ਖੜੇ ਆ ਤੇ ਕੋਠੀ ਵੀ ਅੱਧ 'ਚ ਰਹਿ ਗਈ।
ਕਿੰਨਾ ਕੁ ਵਿਆਜੂ ਜਿਹੜਾ ਪੈਸਾ ਤੁਸੀਂ ਹੁਣ ਤੱਕ ਲਗਾ ਚੁੱਕੇ ਜੇ?
ਵਿਆਜੀ ਪੈਸੇ 4 ਲੱਖ ਰੁਪਇਆ ਲੱਗ ਗਿਆ ਜੀ।
4 ਲੱਖ ਤੇ ਉਹਦਾ ਵਿਆਜ ਜਿਹੜਾ ਹੈ ਪੈਣ ਡਿਆ ਹੋਏਗਾ ਲਗਾਤਾਰ ਹੀ।
ਵਿਆਜੀ। ਹਾਂਜੀ ਹਾਂਜੀ ਹਾਂਜੀ, 4 ਲੱਖ ਰੁਪਇਆ ਆਪਾਂ ਨੂੰ ਉਹਨਾਂ ਦਿੱਤਾ ਸੀ ਇਹ ਬੈਂਕ ਨੇ, ਤੇ 4 ਲੱਖ ਰੁਪਇਆ ਆਪਾਂ ਚੁੱਕ ਕੇ ਲਾ ਲਿਆ, ਤੇ 8 ਲੱਖ ਰੁਪਏ ਦੇ ਨਾਲ ਇਹ ਢਾਂਚਾ ਖੜਾ ਹੋ ਕੇ ਤੇ ਪਲਸਤਰ ਹੋ ਗਿਆ ਜੀ।
ਜੀ। ਜੀ।
ਬੋਰ ਵੀ ਕਰਾਇਆ ਜੀ, ਇਹ 300 ਫੁੱਟ ਬੋਰ ਕਰਾਇਆ ਚੰਗੇ ਪਾਣੀ ਦਾ, ਤੇ ਫਿਰ ਵਾਇਰਿੰਗ ਵੀ ਕਰਾਈ ਆ ਆਪਣੀ ਬਿਜਲੀ ਦੀ, ਫਿਰ ਪਾਈਪਲਾਈਨ ਦੀ ਵੀ ਕਰਾਈ ਆ, ਬਾਕੀ ਫਿਰ ਪੂਰਾ ਕੰਪਲੀਟ ਨਹੀਂ ਹੋ ਸਕਿਆ।
ਜੀ। ਜੀ। ਕਿੰਨਾ ਕਿੰਨਾ ਕੁ ਜਿਹੜਾ ਹੁਣ ਤੱਕ ਤੁਸੀਂ ਦੱਸ ਰਹੇ 8 ਲੱਖ ਰੁਪਈਆ ਹੁਣ ਤੱਕ ਲੱਗ ਚੁੱਕਾ ਵਾ।
ਲੱਗ ਚੁੱਕਾ ਪਲਾਟ ਤੋਂ ਅਲੱਗ।
ਕੀ ਕੀ ਜਿਹੜਾ ਕੰਮ ਹੋ ਚੁੱਕਾ ਵਾ ਤੇ ਕਿਹੜਾ ਕਿਹੜਾ ਕੰਮ ਜਿਹੜਾ ਵਾ ਉਹ ਬਾਕੀ ਜੇ?
ਉਹ ਇਸ ਤਰ੍ਹਾਂ ਜੀ ਕਿ ਹੁਣ ਪਲਸਤਰ ਰਹਿ ਗਿਆ, ਬਾਹਰ ਮੱਥਾ ਰਹਿ ਗਿਆ ਤੇ ਅੰਦਰੋਂ ਲੋਬੀ ਤੇ ਡਰਾਇੰਗ ਰੂਮ ਰਹਿ ਗਿਆ ਪਲਸਤਰ ਕਰਨ ਵਾਲਾ, ਤੇ ਦਰਵਾਜ਼ੇ ਆ, ਅੰਦਰ ਫਰਸ਼ ਲੱਗ ਜੇ, ਟਾਇਲ ਲੱਗ ਜੇ, ਤੇ ਆਪਣੀ ਪਾਈਪਲਾਈਨ ਦਾ ਉਹ ਸੈਂਟਰੀ ਦਾ ਕੰਮ ਆ, ਬਿਜਲੀ ਦਾ ਕੰਮ ਆ, ਤੇ ਅੰਦਰ ਸਲਫਾਂ ਪੈਣ ਵਾਲੀਆਂ ਰਸੋਈ ਦੇ ਵਿੱਚ, ਇਹਦੀ ਤਿਆਰੀ ਹੈ।
ਜੀ।
ਤੇ ਬਾਕੀ ਪਲਸਤਰ ਆ ਅੰਦਰੋਂ ਬਾਹਰੋਂ ਜਿੰਨਾ ਵੀ ਰਹਿੰਦਾ।
ਉਹ ਬਈ ਗੁਰੂ ਘਰ ਦੇ ਤੁਸੀਂ ਵਜ਼ੀਰ ਜੇ, ਲੋਕਾਂ ਦੀਆਂ ਅਰਦਾਸ ਬੇਨਤੀਆਂ ਵੀ ਕਰਦੇ ਹੋਵੋਗੇ, ਆਪਣੇ ਲਈ ਵੀ ਮਹਾਰਾਜ ਕੋਲੋਂ ਅਰਦਾਸ ਬੇਨਤੀ ਕੀਤੀ ਹੋਵੇਗੀ।
ਹਾਂਜੀ। ਹਾਂਜੀ, ਅਰਦਾਸ ਬੇਨਤੀ ਕੀਤੀ ਕਰਕੇ ਤੁਸੀਂ ਆਏ ਜੇ।
ਕਿਸ ਤਰ੍ਹਾਂ? ਹਾਂਜੀ ਜੀ।
ਹਾਂਜੀ ਹਾਂਜੀ।
ਕੀ ਲੱਗਦਾ ਤੁਹਾਨੂੰ ਕਿ ਮਹਾਰਾਜ ਕਰੇਗਾ ਜਾਂ
ਉਹਨਾਂ ਹੀ ਭੇਜਿਆ ਤੁਹਾਨੂੰ। ਕਰੇਗਾ ਜੀ, ਕਰੇਗਾ, ਵਿਸ਼ਵਾਸ ਆਪਾਂ ਨੂੰ।
ਕੀ ਜਿਹੜੀ ਸਿੱਖ ਸੰਗਤ ਹੈ ਉਹਨਾਂ ਨੂੰ ਤੁਸੀਂ ਆਪਣੇ ਵੱਲੋਂ ਕੀ ਅਪੀਲ, ਕੀ ਕਹਿਣਾ ਚਾਹੋਗੇ? ਅਗਰ ਕੋਈ ਸਿੱਖ ਸੰਸਥਾ ਹੁੰਦੀਆਂ ਨੇ, ਕਈ ਸੰਸਥਾਵਾਂ ਨੇ ਜਿਹੜੇ ਤੁਹਾਡੇ ਵਰਗੇ ਗੁਰੂ ਘਰ ਦੇ ਵਜ਼ੀਰ ਨੇ ਜਾਂ ਹੋਰ ਕਹਿ ਲਓ ਕਿ ਗਰੀਬ ਲੋਕ ਨੇ ਜਾਂ ਕਈਆਂ ਦੀ ਹੈਲਪ ਕਰਦੇ ਨੇ, ਉਹਨਾਂ ਨੂੰ ਕੀ ਬੇਨਤੀ ਕਰੋਗੇ?
ਹਾਂਜੀ, ਬੇਨਤੀ ਇਸ ਤਰ੍ਹਾਂ ਕਿ ਇਹਨਾਂ ਨੂੰ, ਆਪਣੇ ਸਿੱਖ ਸੰਗਤਾਂ ਨੂੰ ਪਤਾ ਹੀ ਆ ਕਿ ਗੁਰਦੁਆਰਾ ਸਾਹਿਬ ਦੇ ਜੇ ਗ੍ਰੰਥੀ ਦੀ ਜਿਹੜੀ ਤਨਖਾਹ ਵਾ 6000 ਰੁਪਇਆ, 6000 ਰੁਪਇਆ ਮੈਨੂੰ ਮਿਲਦਾ, ਤੇ 6000 ਰੁਪਏ ਦੇ ਨਾਲ ਚੱਲ ਡਿਊਟੀਆਂ ਲਾ ਕੇ 10,000 ਰੁਪਇਆ ਬਾਬਾ ਬੁੱਢਾ ਸਾਹਿਬ ਤੋਂ ਮਿਲਦਾ ਆਪਾਂ ਨੂੰ।
ਜੀ। ਜੀ।
ਅਖੰਡ ਪਾਠ ਦੀ ਡਿਊਟੀ ਕਰਦੇ ਆ ਤੇ ਉਹ ਡਿਊਟੀ ਲੱਗੀ ਤੇ ਸਾਨੂੰ ਪੈਸੇ ਮਿਲਦੇ ਆ। ਹਾਂਜੀ, ਤੇ ਉਹ 16,000 ਰੁਪਏ ਦੇ ਨਾਲ ਆਪਾਂ 6,500 ਰੁਪਇਆ ਲੋਨ ਦੀ ਕਿਸ਼ਤ ਤਾਰ ਦਿੰਦੇ ਆ, ਤੇ 10,000 ਰੁਪਏ ਨਾਲ ਇੱਕ ਅੱਧੀ ਕਮੇਟੀ ਨਾਲ ਤੇ ਘਰ ਦਾ ਖਰਚਾ ਤੇ ਉਹ ਰੋਜ਼ ਦਾ ਮੋਟਰਸਾਈਕਲ ਦਾ ਖਰਚਾ ਆਉਣ ਜਾਣ ਦਾ, ਤੇ ਉਹ ਮਸਾਂ ਹੀ ਸੈੱਟ ਆਉਂਦਾ, ਤੇ ਬਾਕੀ ਰੋਟੀ ਪਾਣੀ ਵਧੀਆ ਗੁਰੂ ਗ੍ਰੰਥ ਸਾਹਿਬ ਜੀ ਦਿੱਤੀ ਜਾਂਦੇ ਆਪਾਂ ਨੂੰ।
ਬਾਬਾ ਜੀ, ਅਗਰ ਗੱਲ ਕਰੀਏ ਕਿ ਤੁਸੀਂ ਗੁਰੂ ਘਰ ਦੇ ਵਜ਼ੀਰ ਜੇ, ਠੀਕ ਹੈ, ਗੁਰਸਿੱਖ ਜੇ ਪ੍ਰੋਪਰ, ਅਗਰ ਕਿਸੇ ਧਰਮ ਦੀ ਗੱਲ ਕੀਤੀ ਜਾਵੇ ਤੇ ਲਾਲਚ ਦੇ ਕੇ ਕਈ ਕਹਿ ਦਿੰਦੇ ਨੇ ਕਿ ਸਾਡੇ ਵੱਲ ਆ ਜਾਓ, ਸਾਡੇ ਧਰਮ ਚ ਆ ਜਾਓ, ਅਸੀਂ ਤੁਹਾਡਾ ਮਕਾਨ ਬਣਾ ਦਾਂਗੇ, ਤੁਹਾਨੂੰ ਗੱਡੀ ਦੇ ਦਾਂਗੇ, ਬੜਾ ਕੁਝ ਕਿਹਾ ਜਾਂਦਾ।
ਹਾਂਜੀ। ਨਹੀਂ ਨਹੀਂ ਮਹਾਰਾਜ, ਨਾ ਨਾ, ਇਹ ਦਸਵੇਂ ਪਾਤਸ਼ਾਹ ਦੇ ਅੱਗੇ ਸੀਸ ਝੁਕ ਗਿਆ, ਪੰਜਾਂ ਪਿਆਰਿਆਂ ਤੋਂ ਪੌਲ ਆਪਾਂ ਅੰਮ੍ਰਿਤ ਦੀ ਲਈ ਆ, ਇਹ ਸੀਸ ਹੋਰ ਕਿਸੇ ਅੱਗੇ ਨਹੀਂ ਝੁਕ ਸਕਦਾ, ਕੋਠੀ ਕੰਪਲੀਟ ਹੋਵੇ ਚਾਹੇ ਨਾ ਹੋਵੇ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਦੇ? ਜੀ। ਜੀ, ਪੂਰਾ ਦ੍ਰਿੜ ਇਰਾਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਕਿ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਜ਼ਰੂਰ ਕਰਨਗੇ।
ਹਾਂ ਹਾਂ, ਵਿਸ਼ਵਾਸ, ਹਾਂ ਹਾਂ, ਪੂਰਾ। ਹਾਂਜੀ ਹਾਂਜੀ ਮਹਾਰਾਜ, ਸ਼ਬਦ ਸਰੂਪ ਆ ਗੁਰੂ ਗ੍ਰੰਥ ਸਾਹਿਬ, ਅਕਾਲ ਪੁਰਖ ਦਾ ਰੂਪ ਆ। ਹਾਂਜੀ, ਉਹਨਾਂ ਦਾ ਆਪਾਂ ਪੱਲਾ ਫੜਿਆ ਤੇ ਕਦੇ ਤੇ ਆਪਾਂ ਨੂੰ ਇਹ ਕੰਮ ਅੜ ਹੀ ਨਹੀਂ ਸਕਦਾ।
ਜੀ।
ਹਾਂ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ ਹੋ ਜਾਏਗਾ, ਵਿਸ਼ਵਾਸ ਆ।
ਬਾਬਾ ਜੀ, ਇੰਨਾ ਤੁਹਾਨੂੰ ਵਿਸ਼ਵਾਸ ਹੈ ਤੇ ਕਈ ਗੁਰਸਿੱਖ ਜਿਹੜੀਆਂ ਸੰਸਥਾਵਾਂ ਨੇ, ਕੋਈ ਹੋਰ NRI ਵੀਰ ਤੁਹਾਨੂੰ ਦੇਖ ਰਹੇ ਹੋਣਗੇ, ਤੁਹਾਡੀ ਮਦਦ ਕਰਨੀ ਚਾਹਣਗੇ ਤੇ ਕਿਸ ਨੰਬਰ ਦੇ ਉੱਤੇ ਉਹ ਤੁਹਾਡੇ ਨਾਲ ਜਿਹੜਾ ਹੈ ਰਾਬਤਾ ਕਾਇਮ ਕਰ ਸਕਦੇ ਨੇ? ਮੈਂ ਚਾਹਾਂਗਾ ਕੈਮਰੇ ਦੇ ਸਾਹਮਣੇ ਆਪਣਾ ਨੰਬਰ ਜਿਹੜਾ ਹੈ ਤੁਸੀਂ ਆਪਣੀ ਜ਼ੁਬਾਨੀ ਬੋਲ ਦਿਓ।
ਠੀਕ ਆ ਜੀ, ਨੰਬਰ ਆ ਜੀ 75299 50827, 75299 50827 ਮੋਬਾਈਲ ਨੰਬਰ ਹੈ ਜੀ।
ਬਾਬਾ ਜੀ, ਗੱਲਬਾਤ ਕਰਨ ਲਈ, ਜਾਣਕਾਰੀ ਦੇਣ ਲਈ ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ, ਇਹ ਖਾਲਸਾ ਵਾਹਿਗੁਰੂ। ਇਹ ਜੀ ਗੁਰੂ ਘਰ ਦੇ ਗ੍ਰੰਥ, ਇਹ ਸਨ ਗੁਰੂ ਘਰ ਦੇ ਗ੍ਰੰਥੀ ਤੇ ਪੂਰਾ ਦ੍ਰਿੜ ਇਰਾਦਾ ਵੀ ਹੈ ਗੁਰੂ ਗ੍ਰੰਥ ਸਾਹਿਬ ਦੇ ਉੱਤੇ।
ਪੱਕਾ ਵਿਸ਼ਵਾਸ ਹੈ।
ਇਹ ਵੀ ਪੁੱਛਿਆ ਗਿਆ ਕਿ ਤੁਹਾਨੂੰ ਅਗਰ ਕੋਈ ਲਾਲਚ ਦਿੰਦਾ ਹੈ, ਕਈ ਕਈ ਧਰਮਾਂ ਦੇ ਵਿੱਚ ਦੇਖਿਆ ਜਾਂਦਾ ਹੈ, ਲਾਲਚ ਦੇ ਕੇ ਆਪਣੇ ਵੱਲ ਖਿੱਚਿਆ ਜਾਂਦਾ ਹੈ, ਪਰ ਉਹਨਾਂ ਦਾ ਪੂਰਾ ਦ੍ਰਿੜ ਇਰਾਦਾ ਹੈ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਨੂੰ ਉਹਨਾਂ ਦਾ ਆਸ਼ੀਆਨਾ ਜਿਹੜਾ ਹੈ ਕੰਪਲੀਟ ਹੋ ਜਾਏਗਾ। ਪਰ ਆਪਣੇ ਧਰਮ ਦੇ ਉੱਤੇ ਵੀ ਪੂਰੇ ਪੱਕੇ ਤੇ ਨਿਸ਼ਚੇ ਦੇ ਨਾਲ ਉਹ ਅੜੇ ਹੋਏ ਨੇ। ਕੋਈ ਵੀ ਲਾਲਚ ਦਵੇ, ਪਰ ਆਪਣੇ ਧਰਮ ਤੋਂ ਜਿਹੜਾ ਹੈ ਇੱਧਰ ਤੋਂ ਉੱਧਰ ਨਹੀਂ ਹੋਣਾ। ਇਸ ਲਈ ਸਿੱਖ ਸੰਗਤ ਨੂੰ, NRI ਵੀਰਾਂ ਨੂੰ ਬੇਨਤੀ ਹੈ, ਇਸ ਗੁਰਸਿੱਖ ਵੀਰ ਦੀ, ਬਾਬਾ ਜੀ ਦੀ ਬਾਂਹ ਫੜੋ ਤੇ ਇਹਨਾਂ ਦਾ ਜਿਹੜਾ ਰਹਿ ਗਿਆ ਆਸ਼ੀਆਨਾ ਹੈ ਉਸ ਨੂੰ ਪੂਰਾ ਕਰਨ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ। ਐਸੀਆਂ ਹੋਰ ਜਾਣਕਾਰੀਆਂ ਦੇ ਲੈਣ ਦੇ ਲਈ ਤੁਸੀਂ ਬਣੇ ਰਹੋ 9 Pro Punjab ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ।